ਨਿਸ਼ਾਨਾ ਬਣਾਉਣ ਵਾਸਤੇ ਜਿਹੜਾ ਵਾ ਮਿਸਾਈਲਾਂ ਛੱਡੀਆਂ ਗਈਆਂ
ਉਹਦਾ ਚੱਕ ਲਈ ਯਾਰ। ਟਾਈਮ ਦਾ ਚੱਕ ਲਈ, ਟਾਈਮ ਦਾ ਚੱਕ ਲਈ ਨਾਲ, ਟਾਈਮ ਦਾ ਚੱਕ ਲੈ, ਟਾਈਮ
ਇਹ ਬਹੁਤ ਤੁਸੀਂ ਗੱਲ ਅੱਜ ਮੈਂ ਸੋਚ ਰਿਹਾ ਸੀ ਜਦੋਂ ਸਾਡੀ ਫੌਜ ਬੋਲ ਰਹੀ ਸੀ, ਸਾਨੂੰ ਗੱਲਾਂ ਤਾਂ ਪਤਾ, ਪਰ ਜੇ ਅਸੀਂ ਪੋਲੀਟੀਕਲ ਲੋਕ ਬੋਲਦੇ ਹਾਂ ਤੇ ਲੋਕ ਉਹਨੂੰ ਉਸ ਤਰੀਕੇ ਨਾਲ ਲੈਂਦੇ ਆ।
ਦਾ ਚੱਕ, ਟਾਈਮ ਚੱਕ ਲੈ ਯਾਰ, ਉਹ ਟਾਈਮ ਦਾ ਲੈ ਲੈ ਯਾਰ। ਯਾਰ ਤੈਨੂੰ ਕਿਹਾ ਟਾਈਮ ਦਾ ਚੱਕ ਲੈ ਯਾਰ ਥੱਲੋਂ ਨਾਲ।
ਤੇ ਪਰ ਅੱਜ ਜਦੋਂ ਇੱਕ ਫੌਜ ਦੇ ਜਰਨੈਲਾਂ ਨੇ, ਜਨਰਲਸ ਨੇ, ਪੰਜਾਬੀ 'ਚ ਜਰਨੈਲ ਕਹਿ ਦਈਦਾ, ਤੇ ਜਦੋਂ ਜਨਰਲਸ ਨੇ ਬਹਿ ਕੇ ਦਿਖਾਇਆ ਵੀ ਆਹ ਚੀਜ਼ਾਂ ਸੀਗੀਆਂ, ਆਹ ਡਰੋਨ, ਆਹ ਮਿਜ਼ਾਈਲ ਸੀ ਜਿਹੜੀ ਸਿੱਧੀ, ਕਿਉਂਕਿ ਉਹਨਾਂ ਨੂੰ ਤਾਂ ਇੱਕ ਇੱਕ ਚੀਜ਼ ਆ ਜਾਂਦੀ ਹੈ।
ਯਾਰ ਤੈਨੂੰ ਜਿਹੜਾ ਕਹਿੰਦਾ ਟਾਈਮ ਦਾ ਫੜ ਲਾ, ਤੂੰ ਵੀ ਫਿਰ ਆਪਣੀ ਮਰਜ਼ੀ ਕਰਦਾ ਨਾ। ਟਾਈਮ ਦਾ ਕਹਿ ਰਿਹਾ, ਟਾਈਮ ਦਾ ਤੈਨੂੰ ਕਹੀ ਜਾ ਰਿਹਾ। ਉਹਨੂੰ ਫੜਾ ਦੇ, ਟਾਈਮ ਦਾ ਚੱਕ ਲੈ ਨਾਲ।
ਅੱਜ ਕੱਲ੍ਹ ਜਿਹੜੀ ਵਾਰ ਰੂਮ ਆ, ਅੱਜ ਵਾਰ ਜ਼ੋਨ ਆ ਜਿਹੜੇ, ਅੱਜ ਦੀ ਲੜਾਈ ਵੀਡੀਓ ਗੇਮ ਵਾਂਗੂ ਆ।
ਉਹ ਪਿਆ ਯਾਰ, ਉਹ ਦੇਖ ਲੁਧਿਆਣਾ ਟਾਈਮ, ਲੁਧਿਆਣਾ ਟਾਈਮ ਕਾਲੇ ਵਾਲਾ, ਉਹਨੂੰ ਫੜਾ ਦੇ ਥੱਲੇ ਕਰਕੇ ਚੱਕ।
ਜਿਵੇਂ ਆਪਾਂ ਸਕਰੀਨ ਤੇ ਦੇਖਦੇ ਆ ਨਾ, ਸਾਰਾ ਕੁਝ ਵਾਰ ਰੂਮ ਨੇ, ਉਹਦੇ ਵਿੱਚੋਂ ਲੜਾਈ ਲੜੀ ਜਾਂਦੀ, ਅਗਲੇ ਵਾਲੀ ਗੱਲ ਨਹੀਂ ਗੀ। ਇਹ ਉੱਥੋਂ ਦੇਖਿਆ ਜਾਂਦਾ। ਇੰਡੀਆ ਨੇ ਤੁਸੀਂ ਇੱਕ ਮਾਣ ਹੁੰਦਾ, ਉਦੋਂ ਕਈ ਲੋਕ ਕਹਿੰਦੇ ਸੀ ਜੀ ਪ੍ਰਾਈਮ ਮਿਨਿਸਟਰ ਨੇ ਇੰਨਾ ਆਪਣੇ ਸਾਇੰਟਿਸਟਾਂ ਤੇ ਇੰਨਾ ਜ਼ੋਰ ਦਿੱਤਾ ਪਿਛਲੇ 12 ਸਾਲ 'ਚ।
ਉਹਦਾ ਅਵਨੀਤ ਦਾ ਕੋਈ ਪਤਾ ਲੱਗਦਾ, ਉਹ ਕੰਮ ਕੈਮਰਾ ਵੀ ਨਹੀਂ ਚਲਾਉਣਾ ਤੇ ਉਹਨੇ ਕੁਛ ਵੀ।
ਅੱਗੇ ਕੀ ਸੀ, ਜਦੋਂ ਉੱਤੋਂ ਲੜਾਈ ਚੱਲਦੀ ਸੀ ਸਾਨੂੰ ਇਮੇਜ ਕਿਤੋਂ ਲੈਣੇ ਪੈਂਦੇ ਸੀ? ਕੋਈ ਅਮਰੀਕਾ ਦੀ ਸੈਟਲਾਈਟ ਤੋਂ, ਕੋਈ ਰਸ਼ੀਆ ਦੀ ਸੈਟਲਾਈਟ ਤੋਂ। ਇਸ ਵਕਤ ਸਾਡੀਆਂ ਆਪ ਦੀਆਂ ਐਡੀਆਂ ਤਕੜੀਆਂ ਸੈਟਲਾਈਟਸ ਨੇ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਇੱਕ ਵਾਰ ਫੇਲ ਹੋਈ, ਜਾ ਕੇ ਉਹਨੂੰ ਜੱਫਾ ਹੀ ਪਾਈ, ਗਲ ਲਾਏ ਵੀ ਨਮੋਸ਼ ਨਹੀਂ ਹੋਣਾ, ਕੋਈ ਕਮੀ ਨਹੀਂ ਪੈਸੇ ਦੀ, ਕਰੋ ਟ੍ਰਾਇਲ ਦੁਬਾਰਾ ਚੜਿਆ।
ਮਾੜਾ ਜਿਹਾ ਟਾਈਮ ਦਾ ਪਾ ਦੇ ਵਿੱਚ, ਉਹ ਫਿਰ ਬੋਲਦਾ ਪਿਆ ਯਾਰ।
ਇਹ ਅੱਜ ਸਾਡੀਆਂ ਸੈਟਲਾਈਟਸ ਉੱਤੇ ਇੰਨੀਆਂ ਸੈਟਲਾਈਟ ਸੀ ਵੱਡੀਆਂ, 3 ਤੋਂ 4 ਸਾਈਡ, ਜਿਹੜੀ ਇੱਕ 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 ਮਤਲਬ ਛੋਟੀ ਤੋਂ ਛੋਟੀ ਕਣਕ, ਜਿਹਨੂੰ ਇੱਕ ਕਣਕ ਕਹਿ ਦਿੰਦੇ ਆ ਨਾ, ਜਿਵੇਂ ਨੂਣ ਦਾ ਦਾਣਾ ਜਾਂ ਮਿੱਟੀ, ਉਸ ਤਰੀਕੇ ਨਾਲ ਇਮੇਜ ਸੀ ਜਿਹੜੀਆਂ ਉਹ ਸੈਟਲਾਈਟ ਸਾਨੂੰ ਦੇ ਰਹੀਆਂ ਸੀ ਤੇ ਅਸੀਂ ਕਾਊਂਟਰ ਕਰ ਰਹੇ ਸੀ।
ਉਹ ਟਾਈਮ ਦਾ ਚੱਕ ਲੈ ਨਾਲ, ਵਿੱਚ ਫਸਾ ਦੇ ਬਸ ਮਾੜਾ ਜਿਹਾ।
ਉਹਨਾਂ ਨੇ ਦਿਖਾਇਆ ਵੀ ਸਾਰਾ ਜਿਹੜੀ ਉਹ ਟ੍ਰੈਜੈਕਟਰੀ ਸੀ, ਜਿਹਨੂੰ ਉਹਨੂੰ ਕਹਿੰਦੇ ਆ, ਜਿਹੜਾ ਉਹ ਆਪਣੇ ਵੱਲ ਇੱਧਰ ਨੂੰ ਨਿਸ਼ਾਨ ਕਰਦੇ ਆ, ਉਹ ਸਾਰੀਆਂ ਦਰਬਾਰ ਸਾਹਿਬ ਵੱਲ ਸੀ।
ਉਹ ਸਤਪਾਲ ਵਿਹਲਾ ਵਾ ਹੁਣ, ਸਤਪਾਲ ਵਿਹਲਾ ਵਾ ਨਾ।
ਅੱਜ ਫੌਜ ਨੇ ਕਿਹਾ, ਤੇ ਇੱਕ ਪਾਸੇ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਹੀ ਫੌਜ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਹੁਣ ਵੀ ਏਅਰ ਫੋਰਸ ਦੇ ਚੀਫ ਪੰਜਾਬੀ ਨੇ, ਤੇ ਪਰ ਉਹਨਾਂ ਨੇ ਹਮਲਾ ਕਰਤਾ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੇ ਕਹਿਣ ਤੇ, ਢਹਿ ਢੇਰੀ ਕਰਤਾ ਸਾਡਾ, ਕਿਉਂਕਿ ਇਨਸਾਨੀਅਤ, ਅਮਨ, ਸ਼ਾਂਤੀ ਗੁਰੂਆਂ ਨੇ ਦੱਸਿਆ।
ਫਰੇਮ ਹੈਗਾ ਤੇਰੇ ਵਾਲਾ, ਤੂੰ ਬਣ
ਤੇ ਸਾਡੀ ਅੱਜ ਫੌਜ ਨੇ, ਦੇਸ਼ ਦੀ ਨੇ ਇੱਕ ਕੰਕਰ ਵੀ ਜਿਹੜੀ ਹੈ ਦਰਬਾਰ ਸਾਹਿਬ ਤੇ ਆਉਣ ਨਹੀਂ ਆਉਣ ਦਿੱਤੀ। ਇਹ ਆ ਫੌਜ ਦੇ ਤੇ ਨਰਿੰਦਰ ਮੋਦੀ ਦੇ ਅੰਦਰ, ਉਹਨਾਂ ਦੇ ਅੰਦਰ ਲੋਕ ਦਿਖਾਵਾ ਕਰਦੇ ਆ, ਉਹ ਬਾਣੀ ਉਹਨਾਂ ਦੇ ਦਰਬਾਰ ਸਾਹਿਬ ਉਹਨਾਂ ਦੇ ਅੰਦਰ। ਇਹ ਫਰਕ ਅੱਜ ਕਾਂਗਰਸ ਵਾਲੇ ਦੇਣ ਜਵਾਬ ਵੀ ਤੁਹਾਡੀ ਭਾਈ ਫੌਜ ਸੀ ਜਦੋਂ ਤੁਸੀਂ ਲੀਡਰ ਸੀ, ਤੁਸੀਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਫਰਕ ਅੱਜ ਦੇਖੋ ਨਾ। ਦੂਜੀ ਗੱਲ ਇੱਕ ਹੋਰ, ਸਭ ਤੋਂ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੁਨੀਆ 'ਚ ਦੇਖੋ, ਅੱਜ ਜਿਹੜੇ ਜਿਹੜੇ ਪਾਰਟੀ ਦੇ ਲੀਡਰ ਨੇ, ਚਾਹੇ ਉਹ ਥਰੂਰ ਸਾਹਿਬ ਹੋਣ, ਚਾਹੇ ਮਨੀਸ਼ ਤਿਵਾੜੀ ਤੋਂ ਉਰੋਂ ਐਮਪੀ ਰਹੇ ਨੇ, ਪਾਰਟੀ ਨੇ ਉਹਨਾਂ ਦਾ ਕਿਸੇ ਦਾ ਨਾਂ ਨਹੀਂ ਭੇਜਿਆ, ਪਰ ਉਹ ਦੇਸ਼ ਲਈ ਕਾਂਗਰਸ ਤੋਂ ਉੱਤੇ ਹੋ ਕੇ ਦੇਸ਼ ਲਈ, ਮੋਦੀ ਜੀ ਲਈ ਸਾਰੇ ਜਾ ਰਹੇ। ਤੇ ਇਹ ਫਰਕ ਆ, ਇਹ ਫਰਕ ਆ। ਇਹਨਾਂ ਨੇ ਤਾਂ ਨਾਂ ਉਹਨਾਂ ਦੇ ਭੇਜੇ ਇਹਨਾਂ ਨੇ ਨਾਂ, ਉਹਨਾਂ ਦੇ ਭੇਜੇ ਜਿਹੜੇ ਕਦੇ ਨਾ ਕਦੇ ਪਾਕਿਸਤਾਨ ਦੇ ਮੁਗਲਾਂ ਦੇ, ਧਿਆਨ ਨਾਲ ਸੁਣਿਓ, ਇਹਨਾਂ ਨੇ ਨਾਂ ਪੰਜਾਬ ਦਾ ਵੀ ਉਹਦਾ ਭੇਜਿਆ ਜਿਨੇ ਹਮੇਸ਼ਾ ਖਾਲਿਸਤਾਨ ਦੇ ਗੈਂਗਸਟਰਾਂ ਦੇ, ਦੂਜੇ ਜਿਹੜੇ ਅੱਤਵਾਦੀ ਰਹੇ ਆ ਉਹਦੇ ਤੇ, ਜਦੋਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ ਮੁਗਲਾਂ ਦੀਆਂ ਕੀਤੀਆਂ, ਮੁਗਲਾਂ ਦੀਆਂ, ਆਪਣੇ ਗੁਰੂਆਂ ਦੀਆਂ ਨਹੀਂ ਕੀਤੀਆਂ, ਮੁਗਲਾਂ ਦੀਆਂ ਕੀਤੀਆਂ। ਤੇ ਉਹਨਾਂ ਦੇ ਨਾਂ ਕਾਂਗਰਸ ਪਾਰਟੀ ਨੇ ਨਾਂ ਭੇਜੇ। ਇਹ ਪਾਰਲੀਮੈਂਟ 'ਚ ਨਹੀਂ ਜਿਹੜੇ ਬਖਸ਼ਦੇ ਦੇਸ਼ ਨੂੰ, ਜੇ ਇਹਨਾਂ ਨੂੰ ਬਾਹਰ ਭੇਜ ਦਿੰਦੇ, ਇਹ ਜਾ ਕੇ ਉੱਥੇ ਗਦਾਰਾਂ ਨਾਲ ਰਲ ਕੇ ਕੀ ਕੁਛ ਕਰਦੇ। ਇਸ ਕਰਕੇ ਜਿਹੜੇ ਟਰੂ ਨੈਸ਼ਨਲਿਸਟ ਨੇ, ਜਿਨ੍ਹਾਂ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਏ, ਉਹ ਲੋਕ ਚਾਹੇ ਕਿਸੇ ਪਾਰਟੀ ਦੇ ਹੋਣ, ਮੈਂ ਬਾਕੀ ਜਿਹੜੇ ਰਹਿ ਗਏ ਉਹਨਾਂ ਨੂੰ ਨਹੀਂ ਕਹਿੰਦਾ, ਜਿਹੜੇ ਮੈਂ ਕਾਂਗਰਸ ਦੇ ਨਾਂ ਭੇਜੇ ਆ ਮੈਂ ਉਹਨਾਂ ਤੇ ਗੱਲ ਕਰ ਰਿਹਾ ਬਾਕੀ ਸਾਰੇ ਹੀ ਚਾਹੇ ਕਿਸੇ ਪਾਰਟੀ ਦੇ ਐਮਪੀ ਨੇ, ਉਹ ਦੇਸ਼ ਨਾਲ ਤੇ ਪ੍ਰਧਾਨ ਮੰਤਰੀ ਨਾਲ ਖੜੇ ਆ।
ਜੀ ਜੀ। ਬਿੱਟੂ ਜੀ, ਇੱਕ।